ਵੱਡੀ ਟੱਚ ਲੱਗੀ ਵੀ ਆ ਤੇ ਜਿਹੜੀ ਗੱਡੀ ਚੱਲੀ ਵੀ ਆ ਉਹ 1,46,000 ਕਿਲੋਮੀਟਰ ਚੱਲੀ ਵੀ ਆ ਗੱਡੀ। 2011 ਮਾਡਲ ਹੈ, G4 ਹੈ। ਸਤਿ ਸ਼੍ਰੀ ਅਕਾਲ ਦਰਸ਼ਕ ਵੀਰੋ, ਤੁਹਾਡਾ ਸਵਾਗਤ ਹੈ ਆਪਣਾ ਪੇਜ Punjab Toor ਤੇ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਇਨੋਵਾ ਗੱਡੀਆਂ ਤੇ ਕੰਮ ਕਰਦੇ ਆ। ਕੁਝ ਗੱਡੀਆਂ ਆਪਣੀਆਂ ਆਪ ਦੀਆਂ ਹੁੰਦੀਆਂ ਤੇ ਕੁਝ ਗੱਡੀਆਂ ਆਪਣੇ ਕੋਲੇ ਕਸਟਮਰ ਦੀਆਂ ਹੁੰਦੀਆਂ। ਬਾਈ, ਕਸਟਮਰ ਦੀ ਗੱਡੀ ਆ ਬਾਈ ਜੀ ਇਹ, PB 30 Muktsar number. ਪੂਰੀ ਸੋਹਣੀ ਤੇ ਸਾਫ਼ ਸੁਥਰੀ ਗੱਡੀ ਹੈ, G4 ਹੈ। ਕੋਈ ਹੁੰਦੀ ਹੈ G3 ਗੱਡੀ ਆਪਾਂ ਸੇਲ ਕਰਦੇ ਹਾਂ, ਨਹੀਂ ਤਾਂ ਸਾਰੀਆਂ G4 ਗੱਡੀਆਂ ਹੀ ਹੁੰਦੀਆਂ। B model G4, 2011 model ਹੈ। ਪੂਰੀ ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ, ਵੱਡੀ ਜਾਲੀ ਦੇ ਵਿੱਚ ਤਿਆਰ ਆ। ਹਲਕੀ ਫੁਲਕੀ ਗੱਡੀ ਦੇ ਵਿੱਚ ਟਚਿੰਗ ਜ਼ਰੂਰ ਆ, ਐਨ ਓਕੇ ਗੱਲਬਾਤ ਆ। ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ। ਲੈ ਵੀ ਅਲਾਇਆ ਤੇ ਮਰਵਾਈ ਕਰਾਂ ਨਿਗਾ, ਅਲਾਏ ਬਹੁਤ ਸੋਹਣੇ ਲੱਗੇ ਵੇ ਆ। ਤੇ ਜਿਹੜੀ ਟਾਇਰਾਂ ਦੀ ਹਾਲਤ ਆ ਉਹ 75 ਤੋਂ 80 ਪੈਸੇ ਟਾਇਰਾਂ ਦੀ ਹਾਲਤ ਆ। ਵੱਡੀ ਜਾਲੀ ਦੇ ਵਿੱਚ ਗੱਡੀ ਤਿਆਰ ਆ। ਲੈ ਵੀ ਚਾਬੀ ਤੇ ਮਰਾ ਦੀ ਕਰਾਂ ਨਿਗਾ, ਸੈਂਟਰ ਲੌਕਿੰਗ ਵਾਲੀ ਗੱਡੀ ਦੇ ਨਾਲ ਚਾਬੀ ਆ। 2011 ਮਾਡਲ ਹੈ, 2026 ਦੇ 7ਵੇਂ ਮਹੀਨੇ ਤੱਕ ਦੀ ਪਾਸਿੰਗ ਪਈ ਹੈ। ਸੋਹਣੀ ਗੱਡੀ ਆ, ਸਾਫ ਸੁਥਰੀ ਆ, ਓਕੇ ਗੱਲਬਾਤ ਆ। ਲੈ ਵੀ ਛੱਤ ਤੇ ਜ਼ਰੂਰ ਮਰਵਾ ਦੀ ਨਿਗਾਹ ਤੇ ਉਸ ਤੋਂ ਬਾਅਦ ਅੰਦਰ ਮਰਾਉਣਾ ਝਾਤੀ। ਲਓ ਜੀ, ਕੈਪਟਨ ਸੀਟਾਂ ਦੇ ਵਿੱਚ ਗੱਡੀ ਹੈ, ਵੱਡੀ ਟੱਚ ਲੱਗੀ ਵੀ ਆ ਤੇ ਜਿਹੜੀ ਗੱਡੀ ਚੱਲੀ ਵੀ ਆ ਉਹ 1,46,000 ਕਿਲੋਮੀਟਰ ਚੱਲੀ ਵੀ ਹੈ ਗੱਡੀ। 2011 ਮਾਡਲ ਹੈ, G4 ਹੈ। ਸੀਟ ਕਵਰਾਂ ਤੇ ਮਰਾਤੀ ਨਿਗਾਹ ਬਾਈ। ਕੈਪਟਨ ਸੀਟਾਂ ਦੇ ਵਿੱਚ ਗੱਡੀ ਹੈ, ਪੂਰੀ ਸੋਹਣੀ ਤੇ ਸਾਫ਼ ਸੁਥਰੀ ਗੱਡੀ ਹੈ, ਇਹਨੂੰ ਓਕੇ ਗੱਲਬਾਤ ਹੈ। ਵੱਡੀ ਜਾਲੀ ਦੇ ਵਿੱਚ ਤਿਆਰ ਆ। 11 ਮਾਡਲ ਬਾਈ ਜੀ, ਛੋਟੀ ਜਾਲੀ ਦੇ ਵਿੱਚ ਆਉਂਦੀ ਹੈ। ਕੋਈ ਲੱਗੀ ਵੱਜੀ ਨਹੀਂ। ਲੱਗੀ ਵੱਜੀ ਗੱਡੀ ਦੀ ਬਾਈ ਆਪਣੀ ਜ਼ਿੰਮੇਵਾਰੀ ਹੁੰਦੀ ਹੈ। ਫੇਰ ਵੀ ਬੰਦਾ ਜੋ ਵੀ ਗੱਡੀ ਖਰੀਦਣ ਆਉਂਦਾ, ਆਪਦਾ ਜਾਣਕਾਰ ਜਾਂ ਮਿਸਤਰੀ ਨੂੰ ਨਾਲ ਲੈ ਕੇ ਆਵੇ ਬਾਈ, ਚੈੱਕ ਕਰਕੇ ਗੱਡੀ ਲੈ ਕੇ ਜਾਵੇ। ਇੰਜਨ ਨੀਟ ਐਂਡ ਕਲੀਨ ਆ, ਸਾਫ ਸੁਥਰਾ, ਸਰਵਿਸ ਹੋਈ ਵੀ ਆ, ਫਿਲਟਰ ਵਗੈਰਾ ਚੇਂਜ ਆ। ਇਹ ਗੱਲ ਕਹਿਣ ਦੀ ਲੋੜ ਨਹੀਂ, ਫਿਲਟਰ ਆਪਣੇ ਕੋਲੇ ਚੇਂਜ ਹੀ ਹੁੰਦਾ, ਸਰਵਿਸ ਹੋਈ ਵੀ ਹੁੰਦੀ ਹੈ। ਸਾਫ ਸੁਥਰੀ ਤੇ ਸੋਹਣੀ ਗੱਡੀ ਹੈ, ਓਕੇ ਗੱਲਬਾਤ ਆ। 2011 ਮਾਡਲ G4, centre lock ਵਾਲੀ ਗੱਡੀ ਦੇ ਨਾਲ ਚਾਬੀ ਆ। ਤੇ ਜਿਹੜੀ ਬਾਈ ਜੀ ਗੱਡੀ ਦੀ ਡਿਮਾਂਡ ਆ ਉਹ ਹੈਗੀ ਹੈ 3,25,000 ਰੁਪਿਆ, ਨੈਗੋਸ਼ੀਏਬਲ ਰੇਟ ਆ, ਮਾਣ ਤਾਣ ਹੋ ਜਾਊਗਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਪੇਜ ਨੂੰ ਕਰ ਲਿਓ ਫੋਲੋ Punjab Toor ਨੂੰ ਇੰਸਟਾਗ੍ਰਾਮ, YouTube ਤੇ ਫੇਸਬੁੱਕ ਤੇ। ਤੁਹਾਡੇ ਵਾਸਤੇ ਆਪਾਂ ਸੋਹਣੀਆਂ ਸੋਹਣੀਆਂ ਤੇ ਸਾਫ਼ ਸੁਥਰੀਆਂ ਗੱਡੀਆਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹੈਗੇ। ਤੇ ਵੀਡੀਓ ਦਾ ਸਟਾਕ ਹੋਰ ਵੀ ਬਹੁਤ ਜ਼ਿਆਦਾ ਪਿਆ, 15 ਤੋਂ 20 ਵੀਡੀਓ ਪਈਆਂ ਹੋਈਆਂ, ਗੱਡੀਆਂ ਹਾਜ਼ਰ ਹੋਣ ਵਾਲੀਆਂ ਆਪਣੇ ਕੋਲੇ। ਜਿਵੇਂ ਜਿਵੇਂ ਆਈ ਜਾਂਦੀਆਂ ਵੀਡੀਓ ਬਾਈ ਜੀ ਪਾਈ ਜਾਂਦੇ ਆਪਾਂ। 2011 ਮਾਡਲ, 3,25,000 ਰੁਪਏ ਡਿਮਾਂਡ ਆ, ਨੈਗੋਸ਼ੀਏਬਲ ਰੇਟ ਆ, ਮਾਣ ਤਾਣ ਹੋ ਜਾਊਗਾ। ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਇੰਸਟਾਗ੍ਰਾਮ ਤੇ, YouTube ਤੇ, ਫੇਸਬੁੱਕ ਤੇ। ਧੰਨਵਾਦ।